ਅੱਜ ਗੁਰਦੁਆਰਾ ਛੇਵੀਂ ਪਾਤਸ਼ਾਹੀ ਰਾਣਵਾਂ ਵਿਖੇ ਮੇਰੀ ਮਾਂ ਲਈ ਮੇਰੇ ਵੱਲੋਂ ਕੀਤੀ ਗਈ ਅਰਦਾਸ। ਅੱਜ ਮੈਂ ਗੁਰਦੁਆਰਾ ਛੇਵੀਂ ਅਤੇ ਪਾਤਸ਼ਾਹੀ ਦਸਵੀਂ ਰਾਣਵਾਂ ਵਿਖੇ ਆਪਣੀ ਮਾਂ ਲਈ ਅਰਦਾਸ ਕੀਤੀ, ਕਿਉਂਕਿ ਮੇਰੀ ਮਾਂ 80 ਸਾਲਾਂ ਦੀ ਉਮਰ ਵਿੱਚ ਪਿਛਲੇ 6 ਦਿਨਾਂ ਤੋਂ ਫੋਰਟਿਸ ਹਸਪਤਾਲ ਵਿਖੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਹੈ, ਜਿਸ ਲਈ ਅੱਜ ਮੈਂ ਪਾਤਸ਼ਾਹੀ ਛੇਵੀਂ ਤੇ ਦਸਵੀਂ ਗੁਰਦੁਆਰਾ ਰਾਣਵਾਂ ਵਿਖੇ ਆਪਣੀ ਮਾਂ ਦੀ ਲੰਬੀ ਉਮਰ ਲਈ ਅਰਦਾਸ ਕੀਤੀ। ਮੈਂ ਆਪਣੇ ਸਾਰੇ ਦੋਸਤਾਂ ਮਿੱਤਰਾਂ ਤੇ ਮੇਰੇ ਚੈਨਲ ਨੂੰ ਫਾਲੋ ਕਰਨ ਵਾਲੇ ਰੱਬ ਵਰਗੇ ਦਰਸ਼ਕਾਂ ਨੂੰ ਅਪੀਲ ਕਰਦਾ ਕਿ ਉਹ ਮੇਰੀ ਮਾਂ ਲਈ ਇੱਕ ਦੁਆ ਜ਼ਰੂਰ ਕਰਨ ਤਾਂ ਜੋ ਮੇਰੀ ਮਾਂ ਦੀ ਜਾਨ ਬਚ ਸਕੇ। ਮੈਂ ਇੱਥੇ ਇਹ ਵੀ ਜ਼ਿਕਰ ਕਰਨਾ ਚਾਹੁੰਦਾ ਕਿ ਮੈਂ ਆਪਣੀ ਮਾਂ ਨੂੰ ਪਿਛਲੇ 3 ਮਹੀਨੇ ਤੋਂ ਲਗਾਤਾਰ ਪੰਜਾਬ ਦੇ ਵੱਡੇ ਵੱਡੇ ਹਸਪਤਾਲਾਂ ਤੋਂ ਇਲਾਜ ਕਰਵਾ ਰਿਹਾ। ਜਦੋਂ ਕਿਤੋਂ ਰਸਤਾ ਨਾ ਮਿਲਿਆ ਤਾਂ ਮੈਂ ਡਾਕਟਰ ਜਗਦੀਪ ਸਿੰਘ ਰਾਣਾ ਦੀ ਸਲਾਹ ਲਈ, ਤਾਂ ਉਹਨਾਂ ਮੈਨੂੰ ਕਿਹਾ ਕਿ ਉਹ ਮੇਰੀ ਮਾਂ ਨੂੰ ਐਮਰਜੈਂਸੀ ਹਾਲਾਤਾਂ 'ਚ ਫੋਰਟਿਸ ਹਸਪਤਾਲ 'ਚ ਭਰਤੀ ਕਰਵਾਉਣ, ਜਿੱਥੇ ਡਾਕਟਰ 6 ਦਿਨਾਂ ਬਾਅਦ ਅੱਜ ਮੇਰੀ ਮਾਂ ਦਾ ਵੱਡਾ ਹਾਈ ਰਿਸਕ ਆਪਰੇਸ਼ਨ ਕਰ ਰਹੇ ਹਨ, ਜਿੱਥੇ ਅੱਜ ਤੁਹਾਡੀਆਂ ਦੁਆਵਾਂ ਦੀ ਸਖਤ ਲੋੜ ਹੈ। ਹੁਣ ਮੇਰੀ ਮਾਂ ਦਾ ਆਪਰੇਸ਼ਨ ਇੱਥੋਂ ਦੇ ਸੀਨੀਅਰ ਡਾਕਟਰ ਇਕਬਾਲ ਸਿੰਘ ਤੇ ਉਹਨਾਂ ਦੀ ਸਮੁੱਚੀ ਟੀਮ ਕਰ ਰਹੀ ਹੈ, ਜੋ 2.5 ਘੰਟਿਆਂ ਦੇ ਸਫਲ ਆਪਰੇਸ਼ਨ ਬਾਅਦ ਮੈਨੂੰ ਖਬਰ ਦੇਣਗੇ।